ਜੋ ਬੋਲੇ ਸੋ ਨਰਪੈ ਭਗਵਾਨ ਵਾਲਮੀਕ ਮਹਾਰਾਜ ਜੀ ਹੈ ਮਾਲਕੀ ਬਾਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਾਣਾ ਅੱਜ ਜਿਹੇ ਸੀਪੀ ਸਾਹਿਬ ਤੇ ਭੰਜੀਆ ਨੀਹਾ ਜੀ ਆ ਇਹਨਾਂ ਦਾ ਮਸਲਾ ਵਾ ਕਿ ਬਹੁਤ ਗੰਭੀਰ ਮਸਲਾ ਵਾ ਇੱਕ ਆਪਣੀ ਆਰਥਿਕ ਪ੍ਰੇਸ਼ਾਨੀ ਕਰਕੇ ਇਹ ਇਹਨਾਂ ਨੇ ਜਿਹੜਾ ਨੌਕਰੀ ਵੱਲੋਂ ਇਹ ਇਹਨਾਂ ਦੀ ਗਰੀ ਦੇ ਵਿੱਚ ਇੱਕ ਲੜਕਾ ਰਹਿੰਦਾ ਸੀਗਾ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਆ ਤੇ ਇਹਨਾਂ ਦੀ ਜਿਹੜੀ ਮਜਬੂਰੀ ਦਾ ਉਹਨੇ ਕਿਸ ਤਰੀਕੇ ਨਾਲ ਫਾਇਦਾ ਉਠਾਇਆ ਇੱਕ ਤੇਰ ਨਾਲ ਲੜਕੀ ਨਾਲ ਚਾਈਨਾ 40000 ਰੁਪਏ ਦੀ ਜਿਹੜੀ ਠੱਗੀ ਮਾਰੀ ਹੈ ਔਰ ਇੱਥੇ ਹੀ ਕਾਫੀ ਨਹੀਂ ਰਹਿ ਗਿਆ ਇਸ ਤੋਂ ਬਾਅਦ ਉਹਨੇ ਲਗਾਤਾਰ ਜਿਹੜਾ ਵਾ ਇਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਔਰ ਇਹਨਾਂ ਦੀ ਕਈ ਐਸੀ ਪੱਤੀ ਜਨ ਜਿਹੜੀਆਂ ਵੀਡੀਓ ਬਣਵਾ ਲਈਆਂ ਠੀਕ ਹੈ ਜੀ ਔਰ ਲਗਾਤਾਰ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਪਿਆ ਵਾ ਕਿ ਮੈਂ ਤੇਰੀਆਂ ਵੀਡੀਓ ਜਿਹੜੀਆਂ ਵਾ ਸੋਸ਼ਲ ਮੀਡੀਆ ਤੇ ਸਾਰੇ ਸੋਸ਼ਲ ਪਲੇਟਫਾਰਮਸ ਤੇ ਜਿਹੜਾ ਇਹਨੂੰ ਸਰਕੂਲੇਟ ਕਰ ਦਾਂਗਾ ਜਿਰ ਨਾਲ ਇਹਨਾਂ ਦਾ ਜਿਹੜਾ ਘਰੋਂ ਬਾਹਰ ਨਿਕਲਣਾ ਬਹੁਤ ਜਿਹੜਾ ਉੱਪਾ ਪਿਆ ਵਾ ਔਰ ਦੂਸਰਾ ਵਾ ਜਿਹੜਾ ਕਿ ਇਹਨਾਂ ਨੂੰ ਜ ਔਰ ਅਪਰਾਧਿਕ ਸ਼ਰਈ ਵਾਲਾ ਬੰਦਾ ਵਾ ਔਰ ਇਹ ਜਿਹੜੀ ਕ੍ਰਿਮੀਨਲ ਬੈਕਗ੍ਰਾਉਂਡ ਆ ਔਰ ਉਹਦੇ ਵਿੱਚ ਉਹ ਲਗਾਤਾਰ ਇਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਲਾ ਰਿਹਾ ਵਾ ਇਹਨਾਂ ਦੇ ਛੋਟੇ ਛੋਟੇ ਬੱਚੇ ਆ ਔਰ ਉਹਨਾਂ ਨੂੰ ਜਿਹੜਾ ਟੈਕਸਟ ਮੈਸੇਜ ਕਰਕੇ ਧਮਕੀਆਂ ਲਾ ਰਿਹਾ ਵਾ ਫਿਜ਼ੀਕਲੀ ਇਹਨਾਂ ਦੇ ਘਰ ਆ ਕੇ ਵੀ ਧਮਕੀਆਂ ਲਾ ਰਿਹਾ ਵਾ ਇਸ ਬਾਬਤ ਇਹਨਾਂ ਨੇ ਜੀ ਇੱਕ ਦਰਖਾਸਤ ਵੀ ਦਿੱਤੀ ਸੀਗੀ ਔਰ ਪਹੁੰਚ ਵੀ ਰੱਖਦਾ ਵਾ ਬੰਦਾ ਜਿਹੜਾ ਔਰ ਜਿਹੜੀ ਦਰਖਾਸਤ ਜਿਹੜੀ ਆ ਥਾਣੇ ਵੱਲੋਂ ਜਿਹੜੀ ਖੁਰਦਪੁਰਦ ਕਰ ਦਿੱਤੀ ਗਈ ਸੀਗੀ ਅੱਜ ਅਸੀਂ ਅੰਮ੍ਰਿਤਸਰ ਸੀਪੀ ਸਾਹਿਬ ਨੂੰ ਅਜੇ ਮਿਲ ਕੇ ਆਏ ਆ ਔਰ ਸੀਪੀ ਸਾਹਿਬ ਨੇ ਆਸ਼ਵਾਸਨ ਦਵਾਇਆ ਹੋਇਆ ਕਿ ਵੀ ਜਿਹੜੀ ਇਹ ਲੜਕੀ ਆ ਇਹਨਾਂ ਜਿਹੜਾ ਨਾ ਨਿਆਂ ਕੀਤਾ ਜਾਵੇਗਾ ਔਰ ਭਗਵਾਨ ਵਾਲਮੀਕੀ ਵੀਰ ਸਨਾ ਔਰ ਪੂਰੀ ਸਾਡੀ ਜਥੇਬੰਦੀ ਜਿਹੜੀ ਆ ਇਸ ਲੜਕੀ ਦੇ ਨਾਲ ਖੜੀ ਆ ਔਰ ਇਹਨੂੰ ਨਿਆਂ ਦਿਵਾਉਣ ਲਈ ਕਿਸ ਤਰੀਕੇ ਦਾ ਵੀ ਜਿਹੜਾ ਸਾਨੂੰ ਸੰਘਰਸ਼ ਕਰਨਾ ਪਿਆ ਜਥੇਬੰਦੀ ਵੱਲੋਂ ਕੀਤਾ ਜਾਵੇਗਾ ਇਹਨਾਂ ਇਹ ਕਹਿੰਦਾ ਆ ਸਾਰਿਆਂ ਨੂੰ ਜੈ ਵਾਲਮੀਕੀ ਜੀ ਘਰ ਦੇ ਹਾਲਾਤ ਇਹਨਾਂ ਦੇ ਠੀਕ ਨਹੀਂ ਸੀਗੇ ਇਹਨਾਂ ਦੇ ਹਸਬੰਡ ਵੀ ਜਿਹੜੇ ਆ ਉਹ ਪ੍ਰਾਈਵੇਟ ਜੌਬ ਕਰਦੇ ਸੀਗੇ ਹਰ ਇੱਕ ਨੂੰ ਜਿਹੜੀ ਇੱਕ ਵਧੀਆ ਲਾਈਫਸਟਾਈਲ ਜਿਹੜਾ ਚਾਹੀਦਾ ਵਾ ਆਪਣੇ ਬੱਚਿਆਂ ਲਈ ਕਿਉਂਕਿ ਆਪ ਤੇ ਬੱਚਾ ਜਿਹੜਾ ਬੰਦਾ ਵਾ ਗਰੀਬੀ ਦੇ ਵਿੱਚ ਦਿਨ ਕੱਢ ਲੰਦਾ ਵਾ ਪਰ ਇੱਕ ਜਿਹੜਾ ਇਹਨਾਂ ਨੇ ਅਹੀ ਸੋਚਿਆ ਸੀਗਾ ਕਿ ਮੈਂ ਜਿਹੜੀ ਆ ਇੱਕ ਵਧੀਆ ਨੌਕਰੀ ਦਾ ਜਿਹੜਾ ਨੂੰ ਚਾਂਸਾ ਦਿੱਤਾ ਗਿਆ ਕਿਉਂਕਿ ਖਦੋਂ ਨੇ ਕਿਹਾ ਕਿ ਮੈਂ ਜਿਹੜਾ ਵਾ ਸਿਵਲ ਹਸਪਤਲ ਦੇ ਵਿੱਚ ਜਿਹੜਾ ਗਵਰਨਮੈਂਟ ਅਮਪਲਾਈ ਆ ਔਰ ਤੈਨੂੰ ਵੀ ਜਿਹੜਾ ਮੈਂ ਉੱਥੇ ਗਵਰਨਮੈਂਟ ਅਮਪਲਾਈ ਜਿਹੜਾ ਵਾ ਉੱਥੇ ਰਖਵਾ ਦਾਂਗਾ ਔਰ ਇਸ ਤਰੀਕੇ ਦੇ ਨਾਲ ਜਿਹੜਾ ਵਾ ਬੰਦਾ ਨੇਚਰਲੀ ਕਿਸੇ ਦੀ ਗੱਲਾਂ ਦੇ ਵਿੱਚ ਆ ਹੀ ਜਾਂਦਾ ਕਿੰਨੇ ਸਕੈਮ ਹੋ ਰਹੇ ਆ ਇਹ ਵੀ ਜਿਹੜਾ ਵਾ ਇੱਕ ਸਕੈਮ ਦਾ ਹੀ ਜਿਹੜਾ ਕਿ ਉਹਨਾਂ ਨੇ ਪਲੈਟਫਾਰਮ ਜਿਹਾ ਬਣਾ ਦਿੱਤਾ ਔਰ ਪਹਿਲਾਂ ਇਹਨਾਂ ਕੋ 40000 ਰੁਪਏ ਠੱਗਿਆ ਫਿਰ ਮੈਂ ਕੋ ਮੋਬਾਈਲ ਵੀ ਦਿੱਤਾ ਔਰ ਉਸ ਤੋਂ ਬਾਅਦ ਜਿਹੜਾ ਵਾ ਇਹਨਾਂ ਦੇ ਨਾਲ ਜਿਹੜਾ ਉਹਨੇ ਜਬਰਦਸਤ ਰਿਲੇਸ਼ਨ ਵੀ ਬਣਾਉਣੇ ਸ਼ੁਰੂ ਕਰ ਦਿੱਤੇ ਔਰ ਈਵਨ ਕੀ ਹੋਵਾ ਕਿਸੇ ਨਾਲ ਵੀ ਇਹ ਜਿਹੜਾ ਵਾ ਕਿਹਾ ਗਿਆ ਕਿ ਵੀ ਜੇ ਤੂੰ ਅੱਗੇ ਵਧਣਾ ਵਾ ਜਾਂ ਕੁਝ ਕਰਨਾ ਵਾ ਇਸ ਤਰੀਕੇ ਦੀਆਂ ਵੀ ਜਿਹੜੀਆਂ ਗੱਲਾਂ ਕਰ ਕਰਕੇ ਇਹਨਾਂ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵਾ ਇਹ ਪਿਛਲੇ ਜਿਹੜੇ ਆ ਕਾਫੀ ਸਮੇਂ ਤੋਂ ਜਿਹੜਾ ਇਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਵਾ ਔਰ ਬਹੁਤ ਜਿਹੜੇ ਆ ਲੇਡੀ ਜਿਹੜੇ ਆ ਬਹੁਤ ਜ਼ਿਆਦਾ ਜਿਹੜੇ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਔਰ ਪਿਛੇ ਇਹਨਾਂ ਨੇ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਆ ਚਲੋ ਅੱਜ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਆ ਮਹਿਲਾ ਵਿੰਗ ਸੁਖਵਿੰਦਰ ਗੌਰ ਭੱਟੀ ਜੀ ਆ ਉਹਨਾਂ ਦੇ ਨਾਲ ਇਹਨਾਂ ਨੇ ਸੰਪਰਕ ਕੀਤਾ ਵਾ ਔਰ ਅੱਜ ਅਸੀਂ ਇਹਨਾਂ ਨੂੰ ਸੀਪੀ ਸਾਹਿਬ ਤੇ ਪੇਸ਼ ਕਰਵਾਇਆ ਵਾ ਔਰ ਸਾਨੂੰ ਉਮੀਦ ਆ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਨਿਆਂ ਦੇਵੇਗਾ ਮਮ ਨੀਹਾ ਸਰ ਕੀ ਗੱਲ ਬਾਤ ਹੋਈ ਜਿਹੜਾ ਸੀ ਡਾਕਟਰ ਜੀ ਸਰ ਮੈਨੂੰ ਹਰਪ੍ਰੀਤ ਦੇ ਨਾਲ ਅਜਾ ਮੈਨੂੰ 2025 ਫ फेब्रुवारी ਦੇ ਵਿੱਚ ਐ ਬਾਇੰਗ ਪ੍ਰੀਗ ਨੂੰ ਮਿਲਿਆ ਐ ਅਸਲੀਅਤ ਇਹ ਕਰਨ ਮੇਰੀ ਮਾਸੀ ਦੀ ਬੇਟੀ ਜੋਬ ਕਰਦੀ ਸੀਗੀ ਤੇ ਉਹਨੂੰ ਵੀ ਇੰਨੇ ਚਾਂਸਾ ਦੇ ਕੇ ਪਹਿਲੇ ਉਹਨੂੰ ਮਤ ਕੇ ਆਪਣੇ ਅੰਦਰ ਕੀਤਾ ਔਰ ਕੋ ਵੀ ਪਹਿਲੇ ਲੱਤੇ ਕਿ ਮੈਂ ਤੈਨੂੰ ਡਿਊਟੀ ਲਵਾਵਾਂਗਾ ਉਹਨੂੰ ਤਾਂ ਇੱਕ ਮਹੀਨੇ ਦੀ ਡਿਊਟੀ ਇੰਨੇ ਲਵਾਈ ਐ ਤੋਂ ਉਸ ਤੋਂ ਬਾਅਦ ਮੇਰੇ ਨਾਲ ਵੀ ਇਹ ਕੰਟੈਕਟ ਹੋਇਆ ਜੋ ਤੇ ਇਹਨਾਂ ਕੰਟੈਕਟ ਹੋਣ ਤੋਂ ਬਾਅਦ ਇਹਨੇ ਮੇਰੇ ਕੋ ਵੀ ਪੈਸੇ ਲੱਤੇ 40000 ਤੇ ਕਿ ਮੈਂ ਤੈਨੂੰ ਨੌਕਰੀ ਲਵਾਵਾਂਗਾ ਮੈਂ ਸਿਵਲ ਉਸ ਰੋਟੀ ਦੇ ਵਿੱਚ ਜੋਬ ਕਰਦਾ ਮਾਂ ਤੋ ਐਸ ਦੌਰਾਨ ਵੀ ਇੰਨਾ ਇਹਦੀ ਗੱਲਬਾਤ ਕਾਫੀ ਵੱਧ ਗਈ ਅੱਗੇ ਮੈਨਾਂ ਨੇ ਮੈਨੇ ਮਿਸਯੂਜ਼ ਵੀ ਕੀਤਾ ਮੇਰਾ ਤੇ ਜਦ ਮੈਨੂੰ ਪਿੱਛੇ ਹਟਣਾ ਚਾਹੁੰਦੀ ਆ ਤੇ ਇਹ ਮੈਨੂੰ ਬਹੁਤ ਜ਼ਿਆਦਾ ਧਮਕੀਆਂ ਦਿੰਦਾ ਮੈਂ ਤੇਰੀ ਵੀਡੀਓਜ਼ ਬਣਾਈਆਂ ਮੈਂ ਲੀਕ ਕਰਦਾ ਕੋਸ਼ਲ ਸੋਸ਼ਲ ਮੀਡੀਆ ਤੇ ਤੇ ਹੁਣ ਇਹ ਆਪ ਨਹੀਂ ਅੱਗੇ ਆਂਦਾ ਆਪਣੀ ਸਿਸਟਰ ਨੂੰ ਅੱਗੇ ਕਰਦਾ ਹਰ ਚੀਜ਼ 'ਚ ਮੈਂ ਪਿੱਛੇ ਵੀ 24 ਤਰੀਕ ਨੂੰ ਦਰਖਾਸਤ ਦਿੱਤੀ ਹੈ ਆਪਣੇ ਸਰਦਰ ਦੇ ਉੱਥੇ ਵੀ ਨਾ ਨਹਿਮਤ ਕੀ ਆਪਣਾ ਜਾਂਪੇ ਚਾਂਦੇ ਅੰਦਰ ਕੋਈ ਮਤਕੀ ਕਰਵਾ ਕੇ ਕਾਲ ਕਰਵਾ ਕੇ ਤਾਂ ਉੱਥੇ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ। ਪੈਸੇ ਤੁਸੀਂ ਚਲਿਆ ਹਾਂ। ਹਾਂਜੀ ਉਹ ਮੈਂ ਜੋਬ ਦੇ ਰਿਕਾਰਡਿੰਗ ਦਿੱਤੇ ਸੀਗੇ। ਹਾਂਜੀ। ਆਨਲਾਈਨ ਪੇਮੈਂਟ ਨਹੀਂ ਆਨਲਾਈਨ ਨਹੀਂ ਮੈਂ ਕੈਸ਼ ਹੀ ਦਿੱਤਾ ਸੀਗਾ। ਹਾਂਜੀ। ਤੇ ਤੁਹਾਡੇ ਨਾਲ ਕਿਹੜਾ ਧੰਕੀਆਂ ਲਾ ਰਹੇ ਜਾਂ ਕੋਈ ਫੋਟੋਸ ਜਾਂ ਵੀਡੀਓ ਜਾਂ ਹਾਂਜੀ ਵੀਡੀਓਜ਼ ਵੀ ਆ ਤੇ ਮੈਨੂੰ ਕਹਿ ਰਿਹਾ ਮੈਂ ਤੇਰੀ ਵੀਡੀਓਜ਼ ਤੇਰੇ ਹਸਬੰਡ ਨੂੰ ਵੀ ਸਭ ਕੁਝ ਦੱਸ ਦਾਂਗਾ ਜੋ ਜੋ ਆਪਾਂ ਕੀਤਾ ਹੈ ਜੋ ਵੀ ਹੈ ਸਾਡੇ ਵਿੱਚ ਮੈਨੂੰ ਅਲੱਗ-ਅਲੱਗ ਹੋਟਲਾਂ ਤੇ ਲੈ ਕੇ ਜਾ ਕੇ ਇੱਥੇ ਤੱਕ ਕਰਕੇ ਮੇਰਾ ਬੈਗ ਵੀ ਇੱਕ ਹੋਟਲ 'ਚ ਹੈ ਮੈਨੂੰ ਬੜੀ ਵਾਰੀ ਕਿਹਾ ਮੈਨੂੰ ਮੇਰਾ ਬੈਗ ਵਾਪਸ ਦਿਵਾ ਦੇ। ਫਿਰ ਮੈਸਟਰੂ ਚਲੋ ਮੈਂ ਇਹਦੇ ਬਹਿ ਕਾ ਵਿੱਚ ਹੀ ਕਾਫੀ ਆ ਗਈ ਕਿ ਚਲੋ ਮੇਰੀ ਲਾਈਫ ਥੋੜੀ ਇਸ ਮੈਸੇਜ ਹੋਈ ਹੈ ਤੇ ਮੈਂ ਅੱਗੇ ਥੋੜਾ ਚਲੋ ਮੈਂ ਆਪਣੇ ਬੱਚਿਆਂ ਵਾਸਤੇ ਅੱਛਾ ਸੋਚਿਆ ਪਰ ਨਹੀਂ ਇਹਨੇ ਮੈਨੂੰ ਬਹੁਤ ਜ਼ਿਆਦਾ ਮਤ ਕੀ ਗਲਤ ਕੀਤਾ ਮੈਨੂੰ ਫਿਰ ਇਸ ਤਰ੍ਹਾਂ ਮੈਂ ਪਿਛਲੀ 20 ਤਰੀਕ ਨੂੰ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਮੈਨੂੰ ਇਹਨੇ ਇੰਨਾ ਹਤਾਸ਼ ਕੀਤਾ ਬਹੁਤ ਜ਼ਿਆਦਾ ਇੰਨਾ ਟੌਰਚਰ ਕਰਦਾ ਰਿਹਾ ਮੈਨੂੰ ਕਿ ਚਸ਼ਮਾ ਮੈਨੂੰ ਪੈਸੇ ਲੈ ਕੇ ਦੇ ਮੈਂ ਇੱਥੇ ਹੋਟਲ ਤੇ ਬੈਠਾ ਹਾਂ ਮੈਨੂੰ ਇਹ 19 ਤਰੀਕ ਦੀ ਗੱਲ ਹੈ ਉਸ ਦਿਨ ਹੋਟਲ ਚ ਮੈਨੂੰ ਲੈ ਕੇ ਗਿਆ ਰੇਲਵੇ ਸਟੇਸ਼ਨ ਦੇ ਸਾਹਮਣੇ ਜਿਹੜਾ ਹਾਂਜੀ ਕੀ ਨੌਕਰੀ ਦੇ ਦਵਾ ਦੇ ਮੈਨੂੰ ਇਹਨੇ ਕਿਹਾ ਕਿ ਸਰ ਗਵਰਨਮੈਂਟ ਜੌਬ ਲਵਾ ਦਾਂਗਾ ਤੁਹਾਨੂੰ ਮਜਬੂਰ ਬਾਲ ਸਮਰਸ਼ਾ ਨਾਲ ਮਿਲਣਾ ਪਿਆ ਹਾਂਜੀ ਸਰ ਹਾਂਜੀ ਸਰ ਮੈਨੂੰ ਕਿਹਾ ਤੋ ਇਨਸਾਫ ਨਹੀਂ ਮਿਲਿਆ ਫਿਰ ਮੈਨੂੰ ਮੈਡਮ ਨਾਲ ਮਿਲਾਇਆ ਕਿਸੀ ਨੇ ਹੋਰ ਵੀ ਲੋਕਾਂ ਨੂੰ ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੀ ਮੈਂ ਪ੍ਰਸ਼ਾਸਨ ਸਰ ਕੋਲ ਹੀ ਮੰਗ ਕਰਦੀ ਜਿੱਦਾਂ ਮੈਂ ਹੁਣ ਇੰਨੀ ਮੈਂ ਕਿ ਪ੍ਰੇਸ਼ਾਨ ਹੋ ਰਹੀ ਐ ਅੱਗੇ ਵੀ ਇਹ ਬਹੁਤ ਲੋਕਾਂ ਦਾ ਠੱਗੀ ਕਰ ਚੁੱਕਿਆ ਐ ਤੇ ਮੈਂ ਨਹੀਂ ਚਾਹਦੀ ਮੇਰੇ ਮੇਰੇ ਬਾਵਜੂਦ ਵੀ ਕਿਸੇ ਨੇ ਗਲਤ ਕਰੇ ਬਹੁਤ ਚਰਕਾਰਾ ਬਹੁਤ ਜ਼ਿਆਦਾ ਮੈਂ ਪ੍ਰਸ਼ਾਸਨ ਕੋਲ ਜਾ ਕੇ ਬੇਨਤੀ ਕਰਦੀ ਆ ਕਿ ਮੈਂ ਅੱਗੇ ਤੋਂ ਜੋ ਵੀ ਮੇਰੀ ਕੋਈ ਵੀ ਕਿੱਥੇ ਮਾੜੀ ਚੰਗੀ ਕੋਈ ਵੀ ਗੱਲ ਹੁੰਦੀ ਹੈ ਜਾਂ ਮੇਰੇ ਬੱਚਿਆਂ ਤੇ ਮੇਰੇ ਬੱਚਾ ਸੇਮ ਸਕੂਲ ਤੇ ਪੜ੍ਹਦੇ ਨੇ ਇਹਦੇ ਬੱਚੇ ਨਾਲ ਹੀ ਕੱਲ ਨੂੰ ਅੱਜ ਹੀ ਜਾਂ ਮੇਰੀ ਫੈਮਿਲੀ ਕੋਚੀ ਵੀੰਦੋ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੁੰਦਾ ਹੈ ਪਹਿਲੇ ਮੇਰੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ ਇਸ ਦੀ ਮੇਰਾ ਨਾਮ ਸਿਕੰਦਰ ਕੋਰਪੱਟੀ ਭਗਵਾਨ ਬਾਲਮਿਕੀ ਵੀਰਸਾਣਾ ਜ਼ਿਲ੍ਹਾ ਪ੍ਰਧਾਨ ਜੀ ਦੇ ਨਾਲ ਨਾ ਹਤਿਆਚਾਰ ਹੋਣ ਦਾ ਮੁੰਡੇ ਦਾ ਮੁੰਡਾ ਆ ਉਹ ਇਹਨਾਂ ਨੂੰ ਟੌਰਚਰ ਕਰਦਾ ਹੈ ਬਲੈਕਮੇਲ ਕਰਦਾ ਹੈ ਇਹਨਾਂ ਕੋ ਪੈਸੇ ਵੀ ਉਹਨੇ ਲਏ ਆ ਇਸ ਮਸਲੇ ਦੇ ਵਿੱਚ ਭੈਣ ਜੀ ਮੇਰੇ ਕੋਲ ਆਏ ਆ ਭੈਣ ਜੀ ਦਾ ਸਾਥ ਦੇਵਾਂਗੇ ਆਪਾਂ ਜੋ ਵੀ ਹੋਏਗੀ ਕਾਰਵਾਈ ਕਰਾਵਾਂਗੇ ਨਾ ਪ੍ਰਸ਼ਾਸਨ ਮੰਨੇਗਾ ਤਾਂ ਆਪਾਂ ਭੈਣ ਦੇ ਨਾਲ ਆ ਜੋ ਵੀ ਹੋਏਗਾ ਕਰਾਂਗੇ ਸਾਬ ਕਹਿੰਦੇ ਆ ਵੀ ਕਰਾਂ